ਨਾਪਾਦੇ ਸਰਕੂਲਰ ਰੋਡ ਤੇ ਸਰ ਕੀ ਹਾਦਸਿਆਂ ਨੇ ਇੱਕ ਵਾਰੀ ਫੇਰ ਲੋਕਾਂ ਦੀ ਜਾਨ ਲੈ ਲਈ ਸਿਰਫ 1 ਸਾਲ ਵਿੱਚ ਹੀ ਦਰਜਤ ਦੇ ਕਰੀਬ ਕੀਮਤੀ ਲੋਕ ਇਸ ਖੂਨੀ ਰਸਤੇ ਤੇ ਆਪਣੀ ਜਾਨ ਗਵਾ ਚੁੱਕੇ ਹਨ ਲੋਕਾਂ ਦਾ ਰੋਸ ਇਨਾਂ ਹਾਦਸਿਆਂ ਤੇ ਸੱਤਾਧਾਰੀ ਸਰਕਾਰ ਅਤੇ ਲੋਕਲ ਪ੍ਰਸ਼ਾਸਨ ਦੀ ਬੇਪਰਵਾਹੀ ਦੇ ਖਿਲਾਫ ਭੜਸ ਰਿਹਾ ਹੈ ਇਸ ਰੋਸ ਦੇ ਤੌਰ ਤੇ ਪੀੜਤ ਪਰਿਵਾਰਾਂ ਅਤੇ ਸਥਾਨਕ ਨਿਵਾਸੀਆਂ ਨੇ ਅੱਜ ਕੈਂਡਲ ਮਾਰਚ ਕੱਢਿਆ ਕੈਂਡਲਬਾਰ ਵਿਚ ਭਾਰੀ ਗਿਣਤੀ ਵਿੱਚ ਲੋਕਾਂ ਨੇ ਹਿੱਸਾ ਲੈ ਕੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਹੁਣ ਉਹਨਾਂ ਦੀਆਂ ਸਮੱਸਿਆਵਾਂ ਨੂੰ ਨਗਰ ਅੰਦਾਜ਼ ਨਹੀਂ ਕੀਤਾ ਜਾਵੇਗਾ ਜ਼ਿਕਰਯੋਗ ਹੈ ਕਿ ਪਿਛਲੇ 10 ਸਾਲਾਂ ਦੌਰਾਨ ਸਰਕੂਲਰ ਰੋਡ ਦੇ ਨੇੜੇ 2 ਕਿਲੋਮੀਟਰ ਖੇਤਰ ਵਿੱਚ ਟ੍ਰੈਫਿਕ ਸਮੱਸਿਆਵਾਂ ਦਾ ਕੋਈ ਹੱਲ ਨਹੀਂ ਕੀਤਾ ਗਿਆ ਲੋਕਾਂ ਨੇ ਪ੍ਰਸ਼ਾਸਨ ਨੂੰ ਸਪਸ਼ਟ ਸੁਨੇਹਾ ਦਿੱਤਾ ਕਿ ਨਜਾਇਜ਼ ਕਬਜ਼ਿਆਂ ਨੂੰ ਹਟਾਉਣਾ ਸੜਕ ਨੂੰ ਚੌੜਾ ਕਰਨਾ ਡਿਵਾਈਡਰ ਬਣਾਉਣਾ ਟ੍ਰੈਫਿਕ ਲਾਈਟਾਂ ਅਤੇ ਮੁਲਾਜ਼ਮਾਂ ਵਿੱਚ ਵਾਧਾ ਕਰਨ ਵਰਗੀਆਂ ਮੰਗਾਂ ਤੁਰੰਤ ਪੂਰੀਆਂ ਕੀਤੀਆਂ ਜਾਣ ਲੋਕਾਂ ਦਾ ਕਹਿਣਾ ਹੈ ਕਿ ਲਾਫਾ ਦੀ ਸਰਕੂਲਰ ਰੋਡ ਹੁਣ ਖੂਨੀ ਸੜਕ ਬਣ ਚੁੱਕੀ ਹੈ ਅਤੇ ਉਹ ਆਪਣਾ ਸੰਘਰਸ਼ ਜਾਰੀ ਰੱਖਣਗੇ ਤਾਂ ਜੋ ਦੁਬਾਰਾ ਕਿਸੇ ਦੀ ਜਾਨ ਇਸ ਖਤਰਨਾਕ ਸੜਕ ਤੇ ਨਾ ਜਾਵੇ ਇਹ ਜੀ ਬਹੁਤ ਲੰਬੇ ਸਮੇਂ ਤੋਂ ਸੰਵਾਦ ਗਰੁੱਪ ਵੱਲੋਂ ਤੇ ਹੋਰ ਨਵਾਂ ਵਸਤੂ ਵੱਲੋਂ ਧਮਾਨ ਚੱਲ ਰਹੀ ਸੀ ਕਿ ਕਿ ਜਿਹਨ ਸਰਕੂਲਰ ਰੋਡ ਹੈ ਆਪਣੀ ਨਾ ਵੀ ਨਹੀਂ ਜਿੱਥੇ ਬਹੁਤ ਜ਼ਿਆਦਾ ਐਕਸੀਡੈਂਟਸ ਹੋ ਰਹੇ ਆ ਬਿਕਾਜ਼ ਆਫ ਕਿਸ਼ਨਾ ਜਿਹੜੀ ਰੋਡ ਸੈਂਸ ਲੋਕਾਂ ਨੂੰ ਨਹੀਂ ਆ ਉਹਦਾ ਪ੍ਰਾ ਕਰਕੇ ਜਾਗਰੂਤ ਕਰਨਾ ਹੈ ਕਰਨਾ ਲੇਕਿਨ ਜਿਹੜੀਆਂ ਰਿਸਰਚ ਪੁਆਇੰਟਸ ਸਿਗੀਆਂ ਉਹਨਾਂ ਨੂੰ ਫਟਾ ਕੇ ਅਗਰ ਕਲੀਅਰ ਕੀਤਾ ਜਾਵੇ ਤਾਂ ਕਾਫੀ ਜਾਣਾਂ ਕੀਮਤੀ ਬਸ ਸਕਦੇ ਉਹਨਾਂ ਨੂੰ ਸ਼ਰਤਾਂ ਦੇ ਖੋਰੇ ਇੰਟਰਨੈਟ ਦੇ ਪ੍ਰਸ਼ਾਸਨ ਨੂੰ ਜਗ੍ਹਾ ਦੇ ਦਿੱਤੀ ਕੱਟ ਦਿੱਤਾ ਇੱਕ ਕੈਂਡਲ ਮਾਰਚ ਦੀ। ਉਸ ਤਰ੍ਹਾਂ ਦੇਖਿਆਂ ਦਾ ਗੱਲ ਪ੍ਰਸ਼ਾਸਨ ਹੁਣ ਪਰ ਆਖਾਇ ਸਰਦੋ ਲੋਕਾਂ ਨੂੰ ਖਾਲੀ ਕਰਾਈ ਹੈ। ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਕਿ ਕੱਲ੍ਹ ਹੋਈ ਕਿਉਂ ਨਹੀਂ ਕੱਲੇ ਨਹੀਂ ਦੇਖਣ ਦੇ ਅਸਰ ਆਵਦਾ ਜੀ ਜੋ ਲੋਕ ਸਾਰੇ ਇਕੱਠੇ ਹੋ ਗਏ ਲੋਕਾਂ ਨੂੰ ਕਤਾ ਲੱਗੇ ਪ੍ਰਸ਼ਾਸਨ ਨੂੰ ਕਿ ਇਹਨਾਂ ਨੇ ਰੈਲੀ ਕਰਨੀ ਹੈਗੀ ਹੈ। ਕਿ ਮੈਂ ਕਹਿੰਨਾ ਪ੍ਰਸ਼ਾਸਨ ਅਗਰ ਰੂਟੀਨ ਬਣਾ ਕੇ ਰੱਖੇ ਵਾਲੀ ਤਾਂ ਸਾਨੂੰ ਲੋੜ ਹੀ ਨਹੀਂ ਪੈਣੀ ਰੈਲੀਆਂ ਕੱਢਣ ਦੀ ਆਪਣੇ ਆਪ ਹੀ ਇਹ ਕੈਂਡਲ ਮਾਰਚ ਜੀ ਨਾਪੇ ਦੇ ਲੋਕਾਂ ਨੇ ਜਿਹੜੀਆਂ ਕੇ ਰੀਸੈਂਟਲੀ ਬੱਚਿਆਂ ਦੀਆਂ ਟੂਰਾਂ ਕਿਤੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਉਹਨਾਂ ਦੀ ਯਾਦ ਦੇ ਵਿੱਚ ਕੰਨਾਂ ਜੀ ਹੋਰ ਸੱਜਣ ਜੀ ਸਰਕਾਰ ਸਾਡੀ ਆ ਸੁਭੰਗਾ ਨੇ ਕਿ ਵੀ ਜਿਹੜੀ ਇਹ ਸੜਕ ਤੋਂ ਡੋੜ ਹੈ ਕਿੰਨੀ ਡੋੜ ਬਣਦੀ ਹੈ ਕਿੰਨੀ ਸੜਕ ਬਣਦੀ ਹੈ ਇਸ ਨੂੰ ਕਿਤਾ ਚੌੜਾ ਕੀਤਾ ਚੌੜਾ ਕਰਤੀ ਇਹਦੇ ਵਿਚਕਾਰ ਸੋ ਉਹ ਵਾਈਟਰ ਬਣਾਇਆ ਗਿਆ ਦੇ ਜਿੱਥੇ ਜਿੱਥੇ ਚੌਂਕ ਨੇ ਉੱਥੇ ਟ੍ਰੈਫਿਕ ਲਾਈ ਕਰੀ ਜਾਂਦਾ ਉਸ ਤੋਂ ਬਾਅਦ ਇਹ ਨਾਪੇ ਦਿਹਾੜੇਦਾਰੇ ਰਿੰਗ ਰੋਡ ਬਣਨੀ ਚਾਹੀਦੀ ਹੈ ਰਿੰਗ ਰੋਡ ਤੋਂ ਇਲਾਵਾ ਜਿੱਥੇ ਜਿੱਥੇ ਇਨਕ੍ਰੋਚਮੈਂਟ ਆ ਜਿਹੜੀ ਆਪਣੀ ਸਰਕਾਰੀ ਰੋੜਾ ਹੈ ਤੇ ਅਗਰ ਦਸਤਾ ਸੁਰਤ ਬਣਦੀ ਹੈ ਉਹ ਵਰਮ ਦੇ ਉੱਤੇ 10 10 ਜਿਹੜਾ ਕਲੀਨ ਹੋਣੀ ਚਾਹੀਦੀ ਤੇ ਕਲੀਅਰ ਹੋਣ ਜਿਹੜੇ ਇਨਕ੍ਰੋਚਮੈਂਟਸ ਨੇ ਮੈਂ ਕਹਿੰਦਾ ਬਹੁਤ ਅੱਛਾ ਆਪਣੇ ਸੂਏ ਦੇ ਨਾਲ ਨਾਲ ਪਾਰਕੀ ਦੇ ਕੋਕੇ ਤੋਂ ਲੈ ਕੇ ਕਿ ਮੈਂ ਸਨ ਸਾਡੀ ਸੜਕ ਤੋਂ ਲੈ ਕੇ ਕਿ ਤੱਕ ਜਗਾ ਪਈ ਹੈ ਆਪਾਂ ਦੇਖੋ ਆ ਸ਼ਾਇਦ ਸਵਾਦ ਅਸ ਖੜੇ ਆ ਇਹਦੇ ਸਾਹਮਣੇ ਜਗਾ ਪਈ ਹੈ ਉਸ ਜਗਾ ਤੋਂ ਤੋਂ ਸੜਕ ਨੂੰ ਹੈ ਜਿਹੜਾ ਚੌੜਾ ਕੀਤਾ ਜਾਵੇ ਚੌੜਾ ਕਰਕੇ ਵਿੱਚ ਡਿਵਾਈਡਰ ਪਾਇਆ ਜਾਏਗਾ ਸਪੀਡ ਬ੍ਰੇਕਰ ਔਰ ਟ੍ਰੈਫਿਕ ਲਾਈਟ ਪਾ ਲਈ ਜਾਏਗਾ ਤਾਂ ਕਿ ਜਿਹੜੀ ਇਨੋਸੈਂਟ ਡੈਕਸੋ ਮੁੰਡੀਆਂ ਨੂੰ ਉਹਨਾਂ ਨੂੰ ਪਚਾਓ ਕਿ ਕਿਸ ਤਰ੍ਹਾਂ ਲਗ ਰਿਹਾ ਪ੍ਰਸ਼ਾਸਨ ਕੱਲ ਸੜਕ ਦੇ ਉੱਪਰ ਹੈ ਜੀ ਸਾਰਾ ਸਮਾਂ ਚੁੱਕਿਆ ਕਿ ਪਬਲਿਕ ਸਾਥ ਦੇ ਰਹੀ ਹੈ ਜੀ ਪਬਲਿਕ ਸਾਥ ਦੇ ਰਹੀ ਹੈ ਜੀ ਪਬਲਿਕ ਦਾ ਪ੍ਰੈਸ਼ਰ ਹੈ ਤਾਂ ਕਿ ਜਿਹੜੀ ਪ੍ਰਸ਼ਾਸਨ ਹੈ ਉਹ ਸਮਾਂ ਚੈੱਕ ਕਰੇ ਜਿਹੜਾ ਜਿਸ ਦਾ ਵੀ ਅਪਰੋਚਮੈਂਟ ਦਾ ਟੱਕੇ ਲੜਦਾ ਠੱਡੇ ਨਾਲ ਹੀ ਗੁਰੂ ਉਹਨਾਂ ਤੇ ਤਾਂ ਜੁਰਮਾਨੇ ਕਰਨ ਦਾ ਪ੍ਰਵੋਧਾਨ ਹੈ ਉਹਨਾਂ ਦੇ ਐਫ ਆਈ ਆਰ ਕਰਨ ਦਾ ਪ੍ਰਵੋਧਾਨ ਹੈ ਉਹਨਾਂ ਨੂੰ ਟੱਕੇ ਦੇਣਾ ਚੱਕਣਾ ਪਊਗਾ ਜਿਹਨੇ ਲਾ ਤੋੜਨਾ ਹੈ ਜਿਹਨੇ ਲਾ ਬ੍ਰੇਕ ਕਰਨਾ ਹੈ ਉਹਦੇ ਵਾਸਤੇ ਤਾਂ ਲਾ ਉਹਦਾ ਵਸਤੇ ਹੀ ਬਣਿਆ ਹੁੰਦਾ ਸਾਦਾ ਵਾਸਤੇ ਲਾ ਨਹੀਂ ਬਣਿਆ ਹੁੰਦਾ ਉਹਨਾਂ ਤੇ ਪ੍ਰਸ਼ਾਸਨ ਕੋਈ ਉਹਨਾਂ ਨੇ ਜਿਹੜਾ ਹੈਗਾ ਕੋਈ ਵਿਦਕੀ ਧੱਕਾ ਕਰਿਆ ਜਾਵੇ ਉਹਨਾਂ ਨਾਲ ਸਖਤੀ ਕਰੀ ਜਾਵੇ ਤਾਂ ਹੀ ਉਹ ਜਿਹੜਾ ਹੈਗਾ ਆਮ ਜਨਤਾ ਨੂੰ ਜਿਉਣ ਦਾ ਹੱਕ ਦਵਾ। ਦੇਖੋ ਜੀ ਜਿਹੜਾ ਅੱਜ ਦਾ ਕੈਂਡਲ ਮਾਰਚ ਹੈ ਇਹ ਸਭ ਤੋਂ ਪਹਿਲਾਂ ਉਹਨਾਂ ਲੀਡਰ ਸਾਹਿਬਾਨ ਤੇ ਇੱਕ ਬਹੁਤ ਵੱਡੀ ਚਪੀੜ ਹੈ ਜਿਹੜੇ ਸਾਡੇ ਸਮਾਜ ਨੂੰ ਸੁਧਾਰਨ ਦੇ ਵਿੱਚ ਸਾਡੀਆਂ ਜਿਹੜੇ ਸੜਕਾਂ ਦਾ ਜਿਹੜਾ ਪੱਧਰ ਹੈ ਸੇਫਟੀ ਦਾ ਪੱਧਰ ਹੈ ਉਹਨੂੰ ਸੁਧਾਰਨ ਦੇ ਵਿੱਚ ਫੇਲ ਹੋਏ ਨੇ। ਅੱਜ ਦਾ ਕੈਂਡਲ ਮਾਰਚ ਸਾਰੇ ਨਾਗਰ ਨਿਵਾਸੀਆਂ ਦੀ ਜਿਹੜਾ ਮਿਲ ਕੇ ਕੀਤਾ ਜਾ ਰਿਹਾ ਹੈਗਾ ਕਿਉਂਕਿ ਦੀਵਾਲੀ ਤੋਂ ਕੁਝ ਦਿਨ ਪਹਿਲਾਂ ਤਿੰਨ ਬਹੂਮੁਲੀਆਂ ਜਾਣਾ ਗਈਆਂ ਸੀ ਜਿਹਦੇ ਵਿੱਚ ਇੱਕ 9 ਸਾਲ ਦਾ ਬੱਚਾ ਸੀ ਪਰ ਸਾਡੇ ਜਿਹੜੇ ਲੀਡਰ ਸਾਹਿਬਾਨ ਸੀ ਉਹ ਦੀਵਾਲੀ ਮਨਾਉਣ ਚ ਮਬਯਾਸਤ ਸੀਗੇ ਤੇ ਭੋਗਾ ਦੇ ਜਦੋਂ ਜਾਣਾ ਹੁੰਦਾ ਹੈ ਤੇ ਜਾਂ ਉਹਨਾਂ ਨੇ ਫੋਟੋ ਸ਼ੂਟ ਕਰਨਾ ਹੁੰਦਾ ਹੈ ਉਹ ਭੋਗਾ ਤੇ ਜਰੂਰ ਜਾਂਦੇ ਨੇ ਪੱਥਰ ਟੇਕ ਕੇ ਜਰੂਰ ਆਉਂਦੇ ਨੇ ਪਰ ਜਿਹੜੀਆਂ ਇੰਨੀਆਂ ਬਹੂਮੁਲੀਆਂ ਜਾਣਾ ਗਈਆਂ ਨੇ ਉਹਨਾਂ ਦੇ ਬਾਰੇ ਉਹਨਾਂ ਦੇ ਕੋਈ ਵਿਚਾਰ ਨਹੀਂ ਜੇ ਗਲਤੀ ਨਾਲ ਕੋਈ ਵਿਚਾਰ ਆਂਦਾ ਵੀ ਹੈਗਾ ਉਹ ਇਹ ਹੁੰਦਾ ਜੀ ਸਰਕਾਰ ਨੇ ਇਹ ਨਹੀਂ ਕੀਤਾ ਉਹ ਨਹੀਂ ਕੀਤਾ ਫਲਾਣਾ ਨਹੀਂ ਕੀਤਾ ਖੁਦ ਉਹ ਸਰਕਾਰਾਂ ਵਿੱਚ ਰਹੇ ਨੇ ਉਹਨਾਂ ਦੀ ਕੋਈ ਵੀ ਅਸੀਂ ਪਾਰਟੀ ਨਹੀਂ ਹੈ ਜਿਹੜੀ ਪੰਜਾਬ ਦੀ ਜਿਹੜੀ ਸੱਤਾ ਵਿੱਚ ਨਾ ਰਹੀ ਹੋਵੇ ਤੇ ਅੱਜ ਕਹਿਣਾ ਕਿ ਇਹ ਨਹੀਂ ਹੋਇਆ ਇਹ ਉਹਨਾਂ ਦੇ ਲਈ ਵੀ ਬੜੀ ਲਾਨਤ ਦੀ ਗੱਲ ਹੈ ਤੇ ਅੱਜ ਤੱਕ ਵੀ ਛੋਟੇ ਜੋ 9 ਸਾਲ ਦਾ ਬੱਚਾ ਸੀਗਾ ਨਿਹਾਨ ਉਹਦੀ ਜਾਨ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਵੀ ਕਿਸੇ ਲੀਡਰ ਨੇ ਕੋਈ ਸੋਚੀ ਚੁੱਕੀ ਹੈ ਕਿ ਅਸੀਂ ਨੂੰ ਸੁਧਾਰਨ ਦੀ ਸੜਕ ਨੂੰ ਸੁਧਾਰਨ ਦੀ ਗੱਲ ਕਰਾਂਗੇ ਪ੍ਰਸ਼ਾਸਨ ਨੂੰ ਵੀ ਬਹੁਤ ਵਾਰ ਮੰਗ ਪੱਤਰ ਦਿੱਤੇ ਗਏ ਹਨ ਪਰ ਕੋਈ ਹੱਲ ਨਹੀਂ ਹੋਇਆ ਜੀ ਜਿਹੜਾ ਅੱਜ ਦਾ ਇਕੱਠ ਹੈ ਇਹ ਦਿਖਾਉਂਦਾ ਹੈ ਕਿ ਜਿਹੜੇ ਲੋਕ ਨੇ ਸਰਕੂਲਰ ਰੋਡ ਦੀ ਜਿਹੜੀ ਸੁਧਾਰ ਲਈ ਬਹੁਤ ਤਤਪਰ ਨੇ ਤੇ ਉਹ ਚਾਹੁੰਦੇ ਨੇ ਜਲਦੀ ਹੋ ਜਾਵੇ ਜੇ ਅਸੀਂ ਇੱਕ ਮੰਗ ਪੱਤਰ ਵੀ ਤਿਆਰ ਕਰ ਰਹੇ ਹਾਂ ਅਸੀਂ ਉਹਦਾ ਮੰਗ ਪੱਤਰ ਹੈ ਉਹ ਜਲਦੀ ਹੀ ਦੇਣਾ ਹੈਗਾ ਪ੍ਰਸ਼ਾਸਨ ਨੂੰ ਅਗਰ ਉਸ ਮੰਗ ਪੱਤਰ ਤੇ ਨਹੀਂ ਕਾਰਵਾਈ ਹੋਵੇਗੀ ਤਾਂ ਜਿਹੜਾ ਸਾਰਾ ਨਾਬਾਦ ਸਮਾਜ ਹੈ ਜਿਹੜੇ ਲੋਕ ਨੇ ਸੰਵਾਦ ਗਰੁੱਪ ਹੈ ਜਾਂ ਹੋਰ ਬਹੁਤ ਸਾਰੀਆਂ ਸੰਸਥਾਵਾਂ ਇੱਥੇ ਆਈਆਂ ਨੇ ਉਹ ਇੱਕ ਬਹੁਤ ਵੱਡਾ ਸੰਘਰਸ਼ ਵਿੜਨਗੇ ਆ ਇਹ ਇੱਕ ਪੁਕਾਰ ਹੈ ਬਹੁਤ ਵੱਡੀ ਪੁਕਾਰ ਹੈ ਪ੍ਰਸ਼ਾਸਨ ਲਈ ਤੇ ਉਹਨਾਂ ਲੀਡਰ ਸਹਿਬਾਨ ਲਈ ਜਿਹੜੇ ਚੁੱਪ ਕਰਕੇ ਬੈਠੇ ਹਨ ਸਿਰਫ ਵੋਟਾਂ ਮੰਗਣ ਦੇ ਵਿੱਚ ਸਬੰਧ ਰੱਖਦੇ ਹਨ ਕਿ ਆਓ ਜੀ ਸਾਡੂ ਵੋਟ ਦੋ ਅਸੀਂ ਆਹ ਕਰ ਦਾਂਗੇ ਇੰਨਾ ਲੰਬਾ ਸਮਾਂ ਬੀਤਣ ਦੇ ਬਾਵਜੂਦ ਵੀ ਇਸ ਖੂਨੀ ਸੜਕ ਤੇ ਕੋਈ ਹੱਲ ਨਾ ਹੋਣਾ ਬਹੁਤ ਵੱਡਾ ਹੈ ਪ੍ਰਸ਼ਾਸਨ ਨੂੰ ਮੰਗ ਹੈ ਕਿ ਡਿਵਾਈਡਰ ਲਗਾਏ ਜਾਣ ਜਿਹੜੇ ਅਨਤ ਕਾਜ ਕਬਜ਼ੇ ਆ ਉਹ ਹਟਾਏ ਜਾਣ ਡਿਵਾਈਡਰ ਲਗਾਏ ਜਾਣ ਪੱਤੀਆਂ ਲਗਾਈਆਂ ਜਾਣ ਅਗਰ ਨਹੀਂ ਹੁੰਦਾ ਤੇ ਚੇਤਾਵਨੀ ਹੈ ਇੱਕ ਮੰਗ ਵੀ ਹੈ ਪੂਰਜੋਰ ਅਪੀਲ ਵੀ ਹੈ ਪ੍ਰਸ਼ਾਸਨ ਤੇ ਲੀਡਰ ਸਹਿਬਾਨ ਨੂੰ ਕਿ ਅਸੀਂ ਫਿਰ ਸੰਘਰਸ਼ ਕਰਾਂਗੇ ਕਿ ਜਿਹੜਾ ਇਹ ਨਾ ਵੱਡਾ ਕੱਠ ਹੈ ਜੀ ਇਹ ਉਸ ਸੰਘਰਸ਼ ਦਾ ਪ੍ਰਤੀਕ ਹੈ ਅਤੇ ਦੁੱਖ ਦਾ ਪ੍ਰਤੀਕ ਹੈ ਕਿ ਇਹ ਸਮੇਂ ਜਿਹੜਾ ਕੱਲ ਪੁਛਾਹਣ ਜਾਗਿਆ ਹੈਗਾ ਕਿ ਇਹਾ ਸਫਾਈ ਕਰਾਈਏ ਜਾਂ ਸਰਕਾਰ ਇਸ ਜਗ੍ਹਾ ਤੇ ਪਾਣੀ ਆਈ ਗਿਆ ਨੇ ਇਹ ਚ ਦੁਕਾਨਦਾਰ ਕੋਲ ਸਾਥ ਦੇ ਰਹੇ ਨੇ ਇਹ ਦੇਖੋ ਜੀ ਦੁਕਾਨਦਾਰਾਂ ਨੂੰ ਸਾਥ ਦੇਣਾ ਚਾਹੀਦਾ ਕਿਉਂਕਿ ਉਹਨਾਂ ਦੇ ਪਰਿਵਾਰਾਂ ਨੇ ਵੀ ਉਸ ਸੜਕ ਤੋਂ ਲੰਘਣਾ ਜਿੱਥੋਂ ਤੱਕ ਦੀ ਕਾਰਵਾਈ ਦੀ ਗੱਲ ਹੈ ਇਹ ਇੱਕ ਆਈਵਾਸ਼ ਸੀਗਾ ਇਹ ਇਸ ਕਾਰਵਾਈ ਨੂੰ ਤਾਂ ਸਾਰਥਕ ਕਾਰਵਾਈ ਮੰਨਿਆ ਜਾਊਗਾ ਜੇ ਇਹ ਲਗਾਤਾਰ ਚਲਦੀ ਰਹੂਗੀ। ਅਗਰ ਇੱਕ ਕਾਰਵਾਈ ਸਿਰਫ ਅੱਜ ਦੇ ਕੈਂਡਲ ਮਾਰਚ ਨੂੰ ਦੇਖ ਕੇ ਕੀਤੀ ਗਈ ਹੈ ਤਾਂ ਇਹ ਪ੍ਰਸ਼ਾਸਨ ਔਰ ਜਿਹੜੀ ਲੀਡਰਸ਼ਿਪ ਨੇ ਉਹਨਾਂ ਦੇ ਉੱਪਰ ਰੋਟੀ ਦੇ ਪੁਲਾਂ ਤੋਂ ਲੈ ਕੇ ਰੋਟੀ ਦੇ ਪੁਲਾਂ ਤੋਂ ਲੈ ਕੇ ਬੋਣਾ ਗੇਟ ਦਲਿਤ ਦਿਓ ਨਹੀਂ ਮੈਂ ਤਾਂ ਉਹੀ ਕਿਹਾ ਜੀ ਇਹ ਤਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ। ਅਸੀਂ ਉਹਨਾਂ ਨੂੰ ਇੱਕ ਇੱਕ ਸਮਝਾਣਾ ਫਿਰ ਅਸੀਂ ਉਹਨਾਂ ਦੀ ਜਗ੍ਹਾ ਤੇ ਆ ਜਾਈਏ ਫਿਰ ਉਹਨਾਂ ਦੀ ਕੀ ਲੋੜ ਹੈ ਅਸੀਂ ਉਹਨਾਂ ਨੂੰ ਚੁਣ ਕੇ ਭੇਜਦੇ ਆ ਉਹ ਪੜੇ ਲਿਖੇ ਨੇ ਐਗਜ਼ਾਮ ਦੇ ਕੇ ਕੁਰਸੀਆਂ ਤੇ ਬੈਠੇ ਨੇ ਸਾਡੇ ਲੀਡਰ ਸਹਿਬਾਨ ਨੂੰ ਅਸੀਂ ਚੁਣਿਆ ਆਪਣੀ ਆਵਾਜ਼ ਦੇ ਹੀ ਚੁਣਿਆ ਨਾ ਜੀ ਅਸੀਂ ਉਹਨਾਂ ਨੂੰ ਦੱਸਣਾ ਵੀ ਡਿਵਾਈਡਰ ਬਣਾ ਦਿਓ ਇਹ ਬਣਾ ਦਿਓ ਉਹ ਐਕਸਪਰਟ ਨੇ ਜੀ ਉਹ ਦੱਸਣ ਉਹ ਕੀ ਕਰਨਾ ਹੈਗਾ ਜੀ ਇਹ ਤੇ ਸੱਲ ਲੱਗ ਰਿਹਾ ਵੀ ਜਿਵੇਂ ਉਹ ਦੁਕਾਨਦਾਰ ਸਮਾਨ ਬਾਹਰ ਰੱਖ ਰਹੇ ਨੇ ਵੀ ਉਹਨਾਂ ਨੂੰ ਵੀ ਪਤਾ ਹੀ ਆ ਵੀ ਅਸੀਂ ਆਣਗੇ ਲੀਗਲ ਚੱਲ ਰਹੇ ਆ ਵੀ ਇਹ ਪ੍ਰਸ਼ਾਸਨ ਦੀ ਲੋੜ ਕਿਉਂ ਪਈ ਹੈ ਕਿ ਵੀ ਦੁਕਾਨਦਾਰ ਆਪੇ ਜਾਣ ਸਮਝਾਜੀ ਪ੍ਰਸ਼ਾਸਨ ਸੁਣਦਾ ਪਿਆ ਜੀ ਕਾਰਵਾਈ ਨਹੀਂ ਕਰ ਰਿਹਾ ਅਗਰ ਅਗਰ ਪ੍ਰਸ਼ਾਸਨ ਕਾਰਵਾਈ ਲਗਾਤਾਰ ਕਰੇ ਤਾਂ ਲੋਕ ਵੀ ਸਾਥ ਦੇਣਗੇ ਨਾ ਬਾਜ਼ਾਰਾਂ ਦੇ ਵਿੱਚ ਵੀ ਦੁਕਾਨਾਂ ਦੁਕਾਨਦਾਰਾਂ ਦਾ ਸਮਾਨ ਬਹਾ ਦਾ ਮੁੱਦਾ ਸਰਕੂਲਰ ਰੋਡ ਨਾਲ ਸੰਬੰਧਿਤ ਹੈ ਕਿਉਂਕਿ ਉਹ ਖੂਨੀ ਰੋਡ ਹੈ ਬਹੁਤ ਤੇਜ਼ ਰਫਤਾਰੀ ਹੁੰਦੀ ਹੈ ਤਾਂ ਮੈਂ ਉਸ ਮੁੱਦੇ ਤੇ ਕੇਂਦਰੀ ਤੌਰ ਤੇ ਗੱਲ ਕਰ ਰਿਹਾ ਹਾਂ ਇੱਥੇ ਬਾਈਪਾਸ ਕਰਨਾ ਚਾਹੀਦਾ ਹੈ কারণ ਇਹ ਸੀ ਕਿ ਬਹੁਤ ਬੀਟ ਟ੍ਰੈਫਿਕ ਇੱਥੇ ਲੰਘਦਾ ਹੈ ਸ਼ਹਿਰ ਦੇ ਵਿੱਚ ਤੇ ਸ਼ਹਿਰ ਵਿੱਚ ਰੇਗ ਰੋਡ ਦਾ ਸਰਕੂਲਰ ਰੋਡ ਜਿਹਨੂੰ ਅਸੀਂ ਕਹਿੰਦੇ ਹਾਂ ਇਹ ਕੁਆਸਟੀ ਜੀ ਨਹੀਂ ਕਿ ਐਡੇ ਵੱਡੇ ਹੈਵੀ ਵੀਕਲ ਜਿਹੜੇ ਲੁਧਿਆਣੇ ਨੂੰ ਪਾਰ ਕਰ ਰਹੇ ਹੈ। ਕੁਵਿੱਤਗੜ੍ਹ ਤੋਂ ਆ ਰਹੇ ਆਪਣੇ ਪਟਿਆਲਾ ਤੋਂ ਸਾਰੇ ਸ਼ਹਿਰ ਦੇ ਵਿੱਚੋਂ ਲੰਘਣ। ਸ਼ਹਿਰ ਦਾ ਆਪਣਾ ਟ੍ਰੈਫਿਕ ਹੈ ਤੇ ਇਹਨਾਂ ਲਈ ਮਾਰਗਾਂ ਚਾਰੂ ਫਸਲ ਸਾਡੇ ਸ਼ਹਿਰ ਦੇ ਨੇ। ਇਹਦਾ ਟ੍ਰੈਫਿਕ ਹੈ। ਇਹਦੇ ਕੱਛੇ ਪਿਛਲੇ ਕੁਝ ਦੇ 10 ਸਾਲ ਲੈ ਲੀਏ ਤਾਂ ਤਿੰਨ ਮੌਤਾਂ ਹੋ ਚੁੱਕੀਆਂ ਨੇ ਸ਼ਹਿਰ ਦੇ ਵਿੱਚ। ਲਗਭਗ 9 ਸਾਲ ਦਾ ਬੱਚਾ ਮੌਤਾਂ ਹੋ ਚੁੱਕਿਆ ਹੈ ਤਿੰਨ ਦੇ ਵਿੱਚੋਂ ਦੋ ਆਪਣੇ ਮਾਰ ਦੇ ਇੱਕ ਲੋਕੇਸ਼ਨ ਕਾਰਨ ਨੇ। ਇਹ ਤਾਂ ਬਹੁਤ ਵੱਡਾ ਭਾਰੀ ਦੁੱਖ ਹੈ ਸ਼ਹਿਰ ਨੂੰ। ਉਨਾ ਵਰਭਾਰਾ ਸੋ ਇਹ ਦੁੱਖ ਨੂੰ ਅਸੀਂ ਦੇਖਦੇ ਹੋਏ ਪ੍ਰਸ਼ਾਸਨ ਜਿਹੜਾ ਸੁੱਤਾ ਹੋਇਆ ਉਹਨੂੰ ਜਗਾਉਣ ਦੇ ਵਾਸਤੇ ਅਸੀਂ ਕੋਪਰਾਲਾ ਕੀਤਾ ਹੈ ਕਿ ਗੈਟ ਮਾਰਚ ਕਰਦੇ ਹਾਂ ਕਿ ਜਿੱਥੇ ਨਾਂ ਸੁਰਵੇ ਕਿ ਸੰਧਾਂਦਲੀ ਹੋਏਗੀ ਉਹਨਾਂ ਵਰਭਾਰਾ ਜਿਨ੍ਹਾਂ ਨੇ ਆਪਣੇ ਇੰਨਾ ਬੱਚਿਆਂ ਨੂੰ ਉਹਨਾਂ ਔਰਤਾਂ ਨੂੰ ਉਹਨਾਂ ਗੁਰਦਕਾਂ ਜਿਨ੍ਹਾਂ ਦੀ ਜਾਨ ਗਈ ਹੈ ਪਰ ਇੱਕ ਸੁੱਤੇ ਪ੍ਰਸ਼ਾਸਨ ਨੂੰ ਜਗਾਉਣ ਲਈ ਸਾਡਾ ਇੱਕ ਖਾਲਾ ਚੁਟਾ ਜਿਹੜਾ ਇਹਨਾਂ ਤੋਂ ਗੱਲ ਹੈ ਮੈਂ ਤੁਸੀਂ ਕੱਲ੍ਹ ਨੂੰ ਸਿੰਗਲ ਸਟ੍ਰੀਟ ਆਏਗਾ ਪ੍ਰਸ਼ਾਸਨ ਨਾਲ ਰਲ ਕੇ ਸਾਥ ਸਭਾਈ ਦਾ ਵੀ ਹੈ ਜਿਹੜਾ ਕਰਿਆ ਹੋਇਆ ਸੀਗਾ ਨਜਾਇਜ਼ ਉਹ ਵੀ ਠਟਵਾਇਆ ਹੈਗਾ ਹੈ ਤੇ ਇਹ ਕਿਸਾਨਦਾਰਾਂ ਦੀ ਕਿਤੇ ਗਲਤੀ ਨਹੀਂ ਹੈ ਜੀ ਇਹ ਵੀ ਇਹ ਦੇਖੋ ਮਲਟੀ ਫਲੌਂਗ ਜਿਹੜੀ ਜਿਹੜੀ ਐਕਟੀਵਿਟੀ ਹੈ ਜਿਹੜੀ ਹੈ ਕੰਟੀਨਿਊਟੀ ਨਹੀਂ ਜਾਣੀ ਇਹ ਸਿੱਧੇ ਇੱਕ ਤਰੀਕੇ ਨਾਲ ਇਹ ਸਾਰੇ ਜਿਹੜੀ ਚੀਜ਼ ਚਾਰ ਪਟੜੀਆਂ ਜਿੱਥੇ ਕੱਟਾ ਹੈਗਾ ਇਹਦਾ ਹੱਲ ਹੋ ਜੇਗਾ ਉਹ ਨਹੀਂ ਹੋਣਾ ਕੱਟੇ ਹੋਏ ਨੇ ਦੋਨੋਂ ਪਾਸੇ ਹੋਏ ਨੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਲੋਕਾਂ ਨੂੰ ਵੀ ਸੂਚਨਾ ਚਾਹੀਦੀ ਹੈ ਕਿ ਕਿੱਟੂ ਕੱਟਾ ਸੀ ਰਸਤਾ ਪੂਰਾ ਛੱਡੀਏ ਤਾਂ ਕਿ ਜਿਹੜੀ ਟ੍ਰੈਫਿਕ ਆਉ ਕੁਝ ਕੋਈ ਵਿਘਨ ਨਾ ਪਰ ਉਹਨੂੰ ਤਾਂ ਦੇਖਣਾ ਕਿਨੇ ਹੈ ਉਹਨੂੰ ਦੇਖਣਾ ਤਾਂ ਪ੍ਰਸ਼ਾਸਨ ਨਹੀਂ ਹੈ ਜਦੋਂ ਪ੍ਰਸ਼ਾਸਨ ਸੁਟਾ ਪਿਆ ਤਾਂ ਲੋਕਾਂ ਨੇ ਤਾਂ ਕਬਜ਼ੇ ਕਰ ਨਹੀਂ ਲੇ ਜੋ ਕੋਣ ਖਾਲੀ ਥਾਂ ਨੂੰ ਛੱਡਦਾ ਕਈ ਕੱਲ ਸੁਣਿਆ ਗਿਆ ਇਹ ਸੁਤਰਾ ਮਤਾਬਕ ਕਿ ਗਰੀਬਾਂ ਦੀਆਂ ਰੇੜੀਆਂ ਤੇ ਪੰਜ ਪਿਲਾ ਪੰਜਾ ਚੱਲਿਆਗਾ ਮਿਹਰਾਂ ਦੇ ਨਹੀਂ ਚੱਲਿਆ ਦੇਖੋ ਪ੍ਰਸ਼ਾਸਨ ਨੇ ਦੇਖਣਾ ਸਾਡੇ ਮਨੂ ਤਾਂ ਇਹ ਹੈ ਕਿ ਜਿਹੜਾ ਕਬਜ਼ੇ ਹੋਏਗੇ ਨਹੀਂ ਜਿਹੜੀ ਖਾਲੀ ਥਾਵਾਂ ਦੇ ਇਫਿਕ ਨੁਕਰੀ ਦੇ ਵਿਚਾਰਜਾ ਸਾਰੀਆਂ ਖਾਲੀ ਹੋਣੀਆਂ ਚਾਹੀਦੀਆਂ ਕੋ ਚਾਹੇ ਗਰੀਬੀ ਦੀਆਂ ਚਾਹੇ ਅਮੀਰ ਦੀਆਂ ਸਭ ਦੀ ਹੋਣੀ ਚਾਹੀਦੀਆਂ ਇਹ ਗਲਤ ਗੱਲ ਹੈ ਜੇ ਕਿਸੇ ਗਰੀਬ ਦੀ ਹੋਈ ਹੈ ਤਾਂ ਕਿਸੇ ਅਮੀਰ ਤੋਂ ਡਰ ਕੇ ਜਾਂ ਉਸ ਤੋਂ ਪੈਸੇ ਲੈ ਕੇ ਸੀ ਉਹਨੂੰ ਛੱਡਿਆ ਉਹ ਬਿਲਕੁਲ ਗਲਤ ਹੈ ਉਸ ਦੇ ਬਰਾਬਰ ਦੀ ਕਾਰਵਾਈ ਹੋਣੀ ਚਾਹੀਦੀ ਹੈ ਉਹਨੂੰ ਥਾਂ ਖਾਲੀ ਹੋਣੀ ਚਾਹੀਦੀ ਹੈ ਐਸਾ ਇਹ ਸੜਕ ਦਾ ਕੀ ਨਾਮ ਰੱਖਿਆ ਗਿਆ ਹੈ ਦੇਖੋ ਖੂਨੀ ਸੜਕ ਰੱਖਿਆ ਜੀ ਲੋਕਾਂ ਨੇ ਹੀ ਰੱਖਿਆ ਇਹ ਜਿਨ੍ਹਾਂ ਦੇ ਮਾਵਾਂ ਦੇ ਬੱਚੇ ਗਏ ਨੇ ਜਿਨ੍ਹਾਂ ਪਰਿਵਾਰਾਂ ਦੇ ਬੱਚੇ ਗਏ ਨੇ ਜਾਂ ਜਿਨ੍ਹਾਂ ਪਰਿਵਾਰਾਂ ਦੇ ਜੀ ਗਏ ਨੇ ਉਹ ਹੁਣ ਕੀ ਨਾਮ ਦਿੱਟ ਕੇ ਉਹਦੇ ਚੋਂ ਵੀ ਕੰਪਨੀ ਨੂੰ ਜਿਹੜਾ ਨਾ ਦਿੱਤਾ ਉਹ ਪੁੱਟੀ ਸੜਕ ਦਾ ਕੰਟਰਲ ਮਾਰਕ ਕੱਢਿਆ ਜਾ ਰਿਹਾ ਹੈ ਓੱਚੀ ਗੜਾ ਜਿਹੜੀ ਹੈ ਇਹਦੇ ਵਿੱਚ ਇਹ ਹੈ ਪੁੱਟਵਾਕ ਬੰਨੇ ਹੈ ਸੀ ਬਿਖਲੀ ਇੱਥੇ ਅਸੀਂ ਕਈ ਵਾਰੀ ਐਡਮਿਨਸ਼ਨ ਨੂੰ ਪ੍ਰੈਜੈਂਟੇਸ਼ਨਾਂ ਦੇ ਦਿੱਤੇ ਆ ਆਪਣੇ ਵੱਲੋਂ ਵੀ ਇੱਥੇ ਸੜਕ ਦੇ ਹਾਰੇ ਤੋਂ ਵਾਲੇ ਜਿਹੜੀ ਹੈ ਪੁੱਟਵਾਕ ਬਣਾਈ ਜਾਂਦੀ ਹੈ ਇਹਦੇ ਬਾਰੇ ਐਸਸੀਡੀਮ ਨੂੰ ਵੀ ਮਿਲੇ ਸੀਗੇ ਉਸਪੈਰਟੀ ਵੀ ਮਿਲੇ ਸੀ ਐਸਸੀਡੀਮ ਨੇ ਪੀਡਬਲੂ ਵੀ ਐਕਸ਼ਨ ਨੂੰ ਮਾਰਕ ਕੀਤਾ ਸੀ ਵੀ ਇੱਥੇ ਪੁੱਟਵਾਕ ਬਾਰੇ ਉਹਨਾਂ ਦੇ ਜਾਸ ਮਨਾਇਆ ਉਹਨਾਂ ਨੇ ਸੁਣਿਆ ਵੀ ਪੰਤੂ ਕਿਤਾ ਕੁਛ ਨਹੀਂ ਫਿਰ ਜਦੋਂ ਕਹਿੰਦੇ ਜਦੋਂ ਨਵੀਂ ਸੜਕ ਬਣਨਗੀ ਤਾਂ ਅਸੀਂ ਧਿਆਨ ਰੱਖਾਂਗੇ ਪੰਤੂ ਉਹਨਾਂ ਨੇ ਸੜਕ ਬਣ ਗਈ ਕਹਿੰਦੇ ਮੈਂ ਕਹਾਂ ਜੀ ਹੁਣ ਸੜਕ ਬਣ ਰਹੀ ਹੈ ਹੁਣ ਤਾਂ ਇਹਨੂੰ ਬਣਾ ਦਿਓ ਕਹਿੰਦੇ ਕਹਿੰਦੇ ਜੀ ਨਹੀਂ ਇਹ ਕਹਿੰਦੇ ਜਦੋਂ ਸੜਕ ਬਨ ਜੂਗੀ ਨਾ ਫਿਰ ਬਾਅਦ ਦੇ ਵਿੱਚ ਦੇਖਾਂਗੇ ਬਾਅਦ ਦੇ ਵਿੱਚ ਕਿਉਂ ਕਹਿੰਦੇ ਨਹੀਂ ਉਹਦੀ ਬਾਅਦ ਦੇ ਵਿੱਚ ਬਾਅਦ ਦੇ ਵਿੱਚ ਕੋਈ ਨਹੀਂ ਬਣੀ ਲੋਕਾਂ ਨੇ ਸਾਰੀ ਪੁੱਛਪਾਖ ਜਿਹੜੀ ਹੈ ਮਿੱਟੀ ਪਾ ਕੇ ਕੀ ਕੰਸਟਰਕਸ਼ਨ ਕਰਕੇ ਡਿੱਗਦੀ ਹੋਈ ਹੈ ਜਿੱਦੇ ਕਿ ਨਾ ਕੋਈ ਸਾਈਕਲ ਸਾਈਕਲ ਵਾਲੇ ਨੂੰ ਪੈਦਲ ਵਾਲੇ ਨੂੰ ਸਕੂਟਰ ਕੋਈ ਥਾਂ ਨਹੀਂ ਹੈ ਜਿਹੜਾ ਆਰਾਮ ਨਾਲ ਕਲੋਨੀਆਂ आले-ਦਾਲੇ ਬਹੁਤ ਕਲੋਨੀਆਂ ਨੇ ਇਹਦੇ ਵੀ ਨਾਲ ਲੰਘ ਜਾਂ ਜਿਹਦੇ ਕਰਕੇ ਇਹ ਐਕਸੀਡੈਂਟ ਵਾਪਰਦੇ ਕਿਉਂਕਿ ਐਡਮਿਸ਼ਨ ਅਧਿਕਾਰੀ ਕੋਈ ਸੋਨ ਨੂੰ ਤਿਆਰ ਹੀ ਨਹੀਂ ਹੈ ਨਾ ਕੋਈ ਕੰਮ ਕਰਨ ਤੁਹਾਡੇ ਕੋਲੇ ਐਪਲੀਕੇਸ਼ਨਾਂ ਵੀ ਪਈਆਂ ਜਿਹੜੀਆਂ ਐਸ.ਡੀ.ਐਮ. ਦਿੱਤੀਆਂ ਹੋਈਆਂ ਨੇ ਸਰ ਸਾਹਿਬ ਕਿਵੇਂ ਲੱਗ ਰਹੇ ਸੀ ਪਟਿਆਲਾ ਗੇਟ ਰੇਡੀਆਂ ਲੱਗ ਰਿਹਾ ਸੀ ਉਹ ਕੱਲ ਦੀ ਗਰਾਉਂਡ ਤੋਂ ਸ਼ਿਫਟ ਕੀਤੀਆਂ ਨਹੀਂ ਹਨ ਉਹ ਫੁੱਟਪਾਥ ਦੇ ਉੱਪਰ ਖੜੀਆਂ ਨੇ ਤੁਹਾਨੂੰ ਬਿਚਾਰ ਉਹ ਉਪਰਲਾ ਸਿਨ ਕਿਉਂ ਨਹੀਂ ਦੇਖ ਰਿਹਾ ਗਲਤ ਹੈ ਕਿਉਂਕਿ ਫੁੱਟਪਾਥ ਤਾਂ ਲੋਕਾਂ ਦੇ ਚੱਲਣ ਵਾਸਤੇ ਬਣਾਈ ਗਈ ਹੈ ਥੋੜੇ ਦਿਨ ਪਹਿਲੇ ਪੈਦਲ ਰੈਕ ਜਿੱਥੇ ਵੀ ਐਕਸੀਡੈਂਟ ਹੋਇਆ ਉਹ ਇਸੇ ਕਰਕੇ ਹੁੰਦੇ ਕਿਉਂਕਿ ਫੁੱਟਪਾਥ ਨਹੀਂ ਹੈ ਇੱਥੇ ਤੁਸੀਂ ਆਲੇ-ਦਾਲੇ ਸਾਰੀ ਸੜਕ ਦਾ ਮੋਬਾਈਨਾ ਕਰਾਓ ਸਾਰਾ ਬਿਨੇ ਸਿਐਡੀਐਮ ਵੀ ਲੰਘਦੇ ਨੇ ਅਧਿਕਾਰ ਵੀ ਲੰਘਦੇ ਨੇ ਬੰਦੂ ਕਿਉਂ ਨਹੀਂ ਦੇਖਦੇ ਲੋਕਾਂ ਨੇ ਮਿੱਟੀ ਪਾ ਕੇ ਸੜਕ ਤੱਕ ਦੱਬੀ ਹੋਈ ਹੈ ਜਗਾ ਕਿਉਂਕਿ ਜਦੋਂ ਕਿ ਜਿਹੜੀ ਫੁੱਟਪਾਥ ਹੋਵੇ ਤਾਂ ਪਾਣੀ ਜਿਹੜਾ ਨਾਲੀ ਚ ਜਾਣਾ ਚਾਹੀਦਾ ਪਰ ਤੂੰ ਪਾਣੀ ਜਿਹੜਾ ਲੋਕਾਂ ਨੇ ਸੜਕ ਦੇ ਉੱਤੇ ਢੋਲੇ ਦਾਂਗੇ ਸੜਕ ਵੀ ਜਾਂਦੀ ਕਿੱਥੇ ਜਾ ਉਹ ਨਹੀਂ ਕਰਕੇ ਜਿਹੜੇ ਐਕਸੀਡੈਂਟ ਦਾ ਮੇਨ ਕਾਰਨ ਹੈ ਵੀ ਤਾਂ ਫੁੱਟਪਾਥ ਬਣਨੀ ਚਾਹੀਦੀ ਹੈ ਜਿੱਥੇ ਕਿ ਲੋਕਾਂ ਨੂੰ ਚਿਤਾਇਆ ਜਾਵੇ ਉਹਨਾਂ ਐਡਮਿਸ਼ਨ ਨੂੰ ਚਿਤਾਇਆ ਜਾਵੇ ਵੀ ਤਾਂ ਫੁੱਟਪਾਥ ਜ਼ਰੂਰੀ ਹੈ ਬਣਾ ਕੁਈ ਰੋਡ ਤੇ ਵੀ ਪੱਕੀ ਫੁੱਟਪਾਥ ਬਣੀ ਹੋਈ ਐ ਜਿੱਥੇ ਹੀ ਬੜੀ ਸੜਕ ਬੰਦਦੀ ਐ ਫੁੱਟਪਾਥ ਬਹੁਤ ਜ਼ਰੂਰੀ ਐ ਤਾਂ ਕਿ ਪੈਦਲ ਸਵਾਰ ਸਾਈਕਲ ਸਵਾਰ ਜਿਹੜਾ ਹੈਗਾ ਆਰਾਮ ਨਾਲ ਉੱਥੇ ਗੁਜ਼ਰ ਸਕੇ ਬੰਦੂ ਹੈ ਨਹੀਂ ਅਜਾ ਟ੍ਰੈਫਿਕ ਬਹੁਤ ਜ਼ਿਆਦਾ ਦਿਨੋਂ ਦਿਨ ਵੱਧਦਾ ਜਾ ਰਿਹਾ ਬੰਦੂ ਕੋਈ ਸੁਣਨ ਨੂੰ ਤਿਆਰ ਨਹੀਂ ਐ ਨਾਜਾਇਜ਼ ਕੱਪੜੇ ਨੇ ਜਿਹੜੇ ਰੇਲੀਆਂ ਵਗੈਰਾ ਜਾਉਂਦੇ ਨੇ ਉਹ ਜ਼ਿਆਦਾ ਹੋ ਗਿਆ ਪ੍ਰਸ਼ਾਸਨ ਇਸ ਵੱਲ ਧਿਆਨ ਦੇ ਰਿਹਾ ਪ੍ਰਸ਼ਾਸਨ ਨੂੰ ਚਾਹੀਦਾ ਐ ਕਿ ਇਸ ਰੋਡ ਦੇ ਉੱਤੇ ਡੀਕ ਪ੍ਰੈਪ ਨੂੰ ਕਿਸੇ ਨਾ ਸਟਰੀ ਦੇ ਪਾਸੇ ਦੋ ਗੱਲ ਇੱਕ ਜਗ੍ਹਾ ਤੇ ਡਿਵਰਟ ਕਰਨਾ ਚਾਹੀਦਾ ਰੋਕ ਦੇ ਤੋਂ ਤੋਂ ਕਾਫੇ ਜਿਹੜੇ ਕੰਮ ਕਰਦੇ ਆਫ ਪਾਉ ਦੇ ਉੱਤੇ ਜਿਹੜੀਆਂ ਰੇਗੀਆਂ ਆ ਨਹੀਂ ਜਾਂ ਹੋਰ ਨਜਾਇਜ਼ ਕਬਚੇ ਇਹਨਾਂ ਨੂੰ ਸ਼ਕਤੀ ਨਾਲ ਦੂਰ ਕਰਿਆ ਜਾਵੇ ਤਾਂ ਕਿ ਕੀਮਤੀ ਜਾਨਾਂ ਦਾ ਬਚਾਅ ਹੋ ਸਕੇ ਇਹ ਵੀ ਜਿਹੜੇ ਅਵਾਰਾ ਪਸ਼ੂ ਘਰਦੇ ਨੇ ਉਹਨਾਂ ਦਾ ਵੀ ਪ੍ਰਸ਼ਾਸਨ ਨੂੰ ਇੰਤਜ਼ਾਮ ਕਰਨਾ ਚਾਹੀਦਾ ਉਹ ਵੀ ਬਹੁਤ ਹੀ ਸ੍ਰੇਸ਼ ਕੀਮਤੀ ਜਾਨਾਂ ਲਈ ਬਹੁਤ ਖਤਰਨਾਕ ਕਈ ਵਿਭਾਗਾਂ ਦੀਆਂ ਗੱਡੀਆਂ ਇਸ ਰੋਡ ਦੇ ਉੱਪਰੋਂ ਲੰਘਦੀਆਂ ਨੇ ਵੀ ਕੀ ਉਹਨਾਂ ਦੀ ਨਜ਼ਰ ਨਹੀਂ ਪੈਂਦੀ ਜੀ ਇਸ ਚੀਜ਼? ਨਹੀਂ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ ਉਹ ਤਾਂ ਸਿਰਫ ਕੀ ਆ ਆਪਣੀ ਤਨਖਾਹ ਤੱਕ ਹੀ ਮਤਲਬ ਰੱਖਦੇ ਨੇ ਉਹਨਾਂ ਨੂੰ ਆਮ ਪਬਲਿਕ ਨਾਲ ਕੁਝ ਨਹੀਂ ਹੈਗਾ ਕੋਈ ਮਰੇ ਕੋਈ ਕੁਝ ਵੀ ਹੋਵੇ ਉਹ ਤਾਂ ਆਪਣਾ ਦੇਖਦੇ ਨੇ ਵੀ ਅਸੀਂ ਗੱਡੀ ਜਾ ਰਹੇ ਹਾਂ ਫੁੱਟ ਰਭਿਉਂਦੇ ਟਾਂ ਟਾਂ ਕਰਦੇ ਲੰਘ ਜਾਂਦੇ ਨੇ ਜਦ ਕੀ ਉਹਨਾਂ ਦਾ ਪ੍ਰਸ਼ਾਸਨ ਦਾ ਫਰਜ਼ ਬਣਦਾ ਹੈ ਇਹਨਾਂ ਦਾ ਨਜਾਇਜ਼ ਕੱਪੜਿਆਂ ਦਾ ਜਾਂ ਜੋ ਵੀ ਅਰਪੋਰਟਮੈਂਟ ਅਰਬਲ ਕਮੇਟੀ ਹੈ ਮੁਸਬਾ ਕਮੇਟੀ ਵਾਲੇ ਖੁਦ ਹੀ ਸਾਡੇ ਇਰੇ ਅਧਿਕਾਰੀ ਨੇ ਜਾਂ ਕੁਝ ਹੋਰ ਲੋਕ ਵੀ ਨੇ ਉਹ ਰੇੜੀਆਂ ਵਾਲਾ ਤਾਂ ਪੈਸੇ ਵਗਾਰਾ ਲੈ ਕੇ ਅਨਧਿਕਾਰ ਤੌਰ ਤੇ ਰੇੜੀਆਂ ਰਵਾਇਆ ਜਾਂਦੇ ਨੇ ਅਸੀਂ ਪ੍ਰਸ਼ਾਸਨ ਤੋਂ ਫੋਕੋ ਮੰਗ ਕਰਦੇ ਹਾਂ ਕਿ ਰੇੜੀਆਂ ਲਈ ਇੱਕ ਪ੍ਰੋਪਰ ਜਗ੍ਹਾ ਡਿਕੂਡ ਜੀ ਸਾਹਿਬ ਇੱਕ ਚੀਜ਼ ਹੋਰ ਦੇਖੀ ਗਈ ਹੈ ਜਿਵੇਂ ਪਟਿਆਲਾ ਗੇਟ ਤੋਂ ਰੇੜੀਆਂ ਚੁਕਾ ਕੇ ਕਾਲਜ ਗਰਾਊਂਡ ਦੇ ਵਿੱਚ ਸ਼ਿਫਟ ਕਰਾਈਆਂ ਗਈਆਂ ਸੀਗੀਆਂ ਉਹਨਾਂ ਨੇ ਫੁੱਟਪਾਥ ਦੇ ਉੱਪਰ ਹੀ ਲਗਾ ਲਈਆਂ ਉਹ ਬਹੁਤ ਵੱਡਾ ਨੁਕਸਾਨ ਦੇ ਹੈ ਅਸੀਂ ਤਾਂ ਕਈ ਵਾਰੀ ਪਹਿਲਾਂ ਵੀ ਨਗਰ ਕੌਂਸਲ ਚ ਵੀ ਕਹਿ ਚੁੱਕੇ ਹਾਂ ਹੁਣ ਵੀ ਅਸੀਂ ਮੀਟਿੰਗ ਦੇ ਵਿੱਚ ਮੁੱਦਾ ਠਾਇਆ ਅਸੀਂ ਸ਼ਾਸਨ ਤੋਂ ਡੀਸੀਈ ਮੈਡਮ ਤੋਂ ਤੇ ਐਸਡੀਓ ਮੈਡਮ ਤੋਂ ਬੇਨਤੀ ਕਰਦੇ ਆ ਕਿ ਜਿਹੜੀ ਉੱਥੇ ਕਾਲਜ ਗਰਾਊਂਡ ਦੇ ਲਗਰੇ ਵਧੀਆਂ ਨੇ ਉਹਨਾਂ ਨੂੰ ਉਥੋਂ ਸ਼ਿਫਟ ਕਰਕੇ ਜਿਹੜਾ ਪਾਰਬ ਦੀ ਕੋਠੇ ਦੇ ਨਜ਼ਦੀਕ ਜਗ੍ਹਾ ਖਾਲੀ ਪਈ ਹੈ ਉੱਥੇ ਸ਼ਿਫਟ ਕਰਿਆ ਜਾਣ ਤਾਂ ਕਿ ਉਹਨਾਂ ਦਾ ਰੋਜ਼ਗਾਰਤਾ ਵੀ ਕੋਈ ਇਫੈਕਟ ਨਾ ਪਵੇ ਤੇ ਲੋਕਾਂ ਦੀ ਵੀ ਜਾਨ ਮਾਲ ਦੀ ਰੱਖੀ ਹੋਵੇ ਇਹ ਜਿਹੜਾ ਕੈਟਲ ਮਾਰਚ ਕੱਟਿਆ ਜਾ ਰਿਹਾ ਉਹਦੇ ਬਾਰੇ ਤੁਹਾਡੇ ਕੀ ਕਹਿਣਾ ਹੈ ਕਿ ਅੱਗੇ ਪਾਏ ਨੇ ਤਾਂ ਹੋਰ ਫਟਾਰ ਛੱਡ ਕੇ ਕਿਵੇਂ ਅੱਗੇ ਚੱਲਣਾ ਇਹਦੇ ਵਿੱਚ ਜੋ ਕਰਨਾ ਸਭ ਨੇ ਤੇ ਕਿਹੜੀਆਂ ਅਗਰ ਮੋਮਬਤੀਆਂ ਨੇ ਇਹ ਲਾ ਕੇ ਅਸੀਂ ਇਸੇ ਤਰੀਕੇ ਨਾਲ ਲੈ ਕੇ ਹੱਥੋਂ ਮੂਰਚਾ ਚਲਾ ਗਿਆ ਪ੍ਰਸ਼ਾਸਨ ਦੇ ਵੱਲੋਂ ਕੱਲ ਕੱਢੇ ਗਏ ਜੀ ਸਮਾਂ ਚ ਕਾਇਆ ਗਿਆ ਟ੍ਰੈਫਿਕ ਦੀ ਸਮੱਸਿਆ ਹੱਲ ਕੀਤੀ ਗਈ ਹੈ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ ਉਹ ਤਾਂ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਕੈਂਡਲ ਮਾਰਚ ਰੱਖਿਆ ਹੋਇਆ ਨਾਲ ਦੀ ਨਾਲ ਇਹਨਾਂ ਨੇ ਕੜੇ ਥੁੜੇ ਥੁੜੇ ਨੇ ਬੋਰਡ ਬੁੱਲਝੇ ਪਰਾਂ ਖੜਾਏ ਨੇ ਲੇਕਿਨ ਐ ਨਹੀਂ ਮੇਰਾ ਹੁਣ ਬੱਚਾ ਮੁੜਦਾ ਨਹੀਂ ਮੇਰਾ ਕੱਲਾ ਕੱਲਾ ਬੇਟਾ ਸੀ ਅਸੀਂ ਚਾਹੁੰਦੇ ਹਾਂ ਚਲੋ ਕੱਲ ਨੂੰ ਕਿਸੇ ਹੋਰ ਦਾ ਨਾ ਜਾਵੇ ਵੀ ਜਿੱਥੇ ਜਿੱਥੇ ਜ਼ਿਆਦਾ ਟ੍ਰੈਫਿਕ ਹੈ ਉੱਥੇ ਐਟਲੀਸਟ ਇਹ ਬੱਤੀਆਂ ਦਾ ਲਗਾ ਸਕਦੇ ਨੇ ਸਪੀਡ ਬ੍ਰੇਕਰ ਤਾਂ ਬਣਾ ਹੀ ਸਕਦੇ ਨੇ ਔਰ ਤਾਂ ਸਾਡੀ ਕੋਈ ਡਿਮਾਂਡ ਹੈ ਹੀ ਨਹੀਂ ਨਾ ਬਾਤੋ ਗੁਰਪ੍ਰੀਤ ਸਿੰਘ ਦੀ ਰਿਪੋਰਟ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ